ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਤੋੜਨੇ ਸੀਗੇ ਬਤਾਊਂ, ਆਪਾਂ ਆ ਗਏ ਤੇ ਮੋਟਰ ਤੇ। ਆਹ ਚੋਬਰ ਖੜਾ ਮੋਬਾਈਲ ਚਲਾਈ ਜਾਂਦਾ। ਬਸ ਇਹ ਤੋਂ ਬਾਅਦ ਆਪਾਂ ਪੱਲੀ ਚੱਕਦੇ ਹਾਂ ਤੇ ਚੱਕ ਕੇ ਵਿਛਾਵਾਂਗੇ। ਤੇ ਬਾਕੀ ਉਹ ਦੂਜੇ ਪਾਸੇ ਆਪਣੇ ਬਤਾਊਂ ਸ਼ੁਰੂ ਚੱਲ ਰਿਹਾ, ਤੋੜ ਰਹੇ ਮੁੰਡੇ, ਬੰਦੇ ਲੱਗੇ ਹੋਏ, ਤੀਵੀਆਂ ਮਤਲਬ ਲਾਈਆਂ ਹੋਈਆਂ। ਤੇ ਬਸ ਆਪਾਂ ਵੀ ਆ ਇੱਧਰੋਂ ਪੱਲੀ ਚੱਕ ਕੇ ਤੇ ਉਹ ਤੋਂ ਬਾਅਦ ਵਿਛਾ ਕੇ ਆਪਾਂ ਚਲੋ।
ਲਓ ਜੀ, ਕਰੋ ਜੀ ਚੈੱਕ ਸਾਰਾ ਕੁਝ। ਚੱਲ ਰਿਹਾ ਕੰਮ ਪੂਰਾ ਜ਼ੋਰਾਂ ਤੇ ਬਤਾਊਆਂ ਦਾ। ਤੇ ਆਪ ਆ ਜਾਂਦੇ ਨੇ ਜੀ ਮੋਟੇ ਜਿਹੇ ਬੈਂਗਣੀ ਦਾ ਭੜਥਾ ਬਣਦਾ, ਤੇ ਆ ਗਏ ਗੋਲ, ਤੁਹਾਨੂੰ ਵਿੱਚੋਂ ਵੀ ਚੈੱਕ ਕਰਵਾ ਦਿੰਦੇ ਆ ਜਾ ਕੇ। ਤੇ ਆ ਬਾਹਰੋਂ ਬਾਹਰ ਬੈਂਗਣੀ ਵੀ ਲੱਗੀ ਵੀ ਆ, ਤੇ ਉੱਧਰ ਪਰਲੀ ਸਾਈਡ ਵੀ ਬੈਂਗਣੀ ਆ ਜੀਰੀ ਦੇ ਕੋਲ ਆਪਣੀ। ਤੇ ਲਓ ਜੀ, ਤੁਸੀਂ ਕਰ ਸਕਦੇ ਹੋ ਚੈੱਕ, ਆਹ ਬੈਂਗਣੀ ਆ, ਸਾਰੀ ਟੁੱਟੂਗੀ ਜੀ ਅੱਜ ਇਹ। ਤੇ ਉੱਧਰ ਸਾਰੇ ਜਾਣੇ ਲੱਗੇ ਹੋਏ ਨੇ ਤੋੜਨ ਆਪਣੇ ਬਤਾਊਂ, ਤੇ ਦੇਖਦੇ ਹਾਂ ਕੀ ਕੁਝ ਬਣਦਾ। ਆਹ ਲਓ ਜੀ, ਆਹ ਹੋ ਰਹੀ ਹੈ ਜੀ ਗੱਡੀ ਲੋਡ। ਦੇਖੋ ਹੁਣ ਰੰਗ ਦਾ ਬਹੁਤ ਫਰਕ ਪੈ ਗਿਆ, ਪਹਿਲਾਂ ਰੰਗ ਦਾ ਜਮਾਂ ਬੇੜਾ ਜਿਹਾ ਗਰਕ ਹੋਇਆ ਵਾ ਸੀ। ਤੇ ਉੱਥੇ ਲੈ ਕੇ ਜਾ ਕੇ ਆਪਾਂ ਇਹਨੂੰ ਛਾਂਟਾਂਗੇ। ਤੇ ਦੇਖੋ ਕਿਵੇਂ ਆ ਮੌਸਮ ਸਵੇਰ ਦਾ, ਤਕਰੀਬਨ ਮੈਨੂੰ ਲੱਗਦਾ ਜੀ ਨੌ ਵਜੇ ਨੇ ਹਲੇ। ਦੇਖੋ।
ਚਕੋ ਮੁੰਡਿਓ, ਰੱਖ ਧਰਤੇ ਬਤਾਊਂ ਤੇ ਬਸ ਰੇੜੀ ਲੈ ਕੇ ਆਪਾਂ ਲੈ ਕੇ ਚੱਲਦੇ ਆਂ ਆਪਣੇ ਲੋਕੇਸ਼ਨ ਤੇ, ਜਿੱਥੇ ਆਪਾਂ ਬਤਾਊਂ ਛਾਂਟਾਂਗੇ। ਚੱਲ ਭਾਈ ਮੁੰਡਿਆ, ਮੈਂ ਰੇੜੀ ਲਿਆਣਾ, ਤੂੰ ਹੱਕ ਮੋਟਰਸਾਈਕਲ।
ਚੱਲ ਆ ਜਾ ਭਾਈ, ਮੈਂ ਮੋਟਰਸਾਈਕਲ ਤੇ ਚੱਲਦਾ। ਚਲੋ।
ਤੇ ਦੇਖੋ ਮੁੰਡੇ ਕਿੰਨਾ ਧੱਕਾ ਕਰਤਾ ਮੇਰੇ ਤੋਂ, ਰੇੜੀ ਖਿਚਾਨੇ ਆਪ ਮੋਟਰਸਾਈਕਲ ਤੇ ਜਾ ਰਿਹਾ, ਜ਼ਿਆਦਾ ਧੱਕਾ ਕਰਤਾ ਬਾਬਿਓ।
ਫੇਰ ਕੀ ਹੋ ਗਿਆ?
ਬਾਕੀ ਬਸ ਚੱਲਦੇ ਆ, ਇੱਧਰ ਲੜਾਈ ਸ਼ੁਰੂ ਹੋ ਰਹੀ ਆ। ਬਾਕੀ ਤੁਹਾਨੂੰ ਦਿਖਾਉਂਦੇ ਆ ਕਿਵੇਂ ਛਾਂਟਦੇ ਆ ਕਿਵੇਂ ਨਹੀਂ। ਤੇ ਚਲੋ ਜੀ, ਚੱਕੋ ਜੀ, ਪਹੁੰਚ ਗਏ ਬਾਬੇ ਆਪਣੀ ਲੋਕੇਸ਼ਨ ਤੇ। ਮੁੰਡੇ 'ਚ ਘੱਟ ਜ਼ੋਰ ਆ, ਜ਼ੋਰ ਲਵਾ ਦਈਏ ਨਾਲ ਹੋ ਕੇ। ਤੇ ਬਾਕੀ ਬਾਬਿਓ ਆਪਾਂ ਆਪਣੀ ਲੋਕੇਸ਼ਨ ਤੇ ਪਹੁੰਚ ਗਏ। ਬਾਕੀ ਦੇਖੋ ਜੀ ਪੂਰੀ ਸ਼ਾਮ ਹੈ। ਤੇ ਬਾਕੀ ਬਸ ਤਾਰਦੇ ਆ ਤੇ ਮੁੰਡੇ ਨੇ ਲਾਤੀ ਗੱਡੀ ਬੈਕ।
ਤੇ ਲਓ ਜੀ, ਚੱਕਤੀਆਂ ਪੱਲੀਆਂ ਪੁੱਲੀਆਂ।
ਤੇ ਬਸ ਬਾਬੇ ਹੁਣ ਛਾਂਟਣ ਲੱਗਾਂਗੇ।
ਲਓ ਜੀ, ਟਰੱਕ ਦਾ ਡਾਲਾ ਖੋਲਤਾ।
ਬਸ ਟਰੱਕ ਦਾ ਡਾਲਾ ਖੋਲਤਾ, ਬਸ ਮੁੰਡੇ ਉਤਾਰਦੇ ਆ। ਚੱਕੋ ਜੀ, ਤਾਜੇ ਤਾਜੇ ਬਤਾਊਂ ਆ ਗਏ।
ਹੁਣ ਆਏ ਹੋ ਗਏ, ਹੁਣ ਆਏ ਹੋ ਗਏ ਜੀ, ਆਪਾਂ ਉਰੇ ਬਸ ਬੈਠਣ ਜੋਗੇ ਹੋ ਗਏ। ਜੇ ਆਪਾਂ ਉੱਥੇ ਰਹਿੰਦੇ ਆਪਾਂ ਨਾਲ ਕੰਮ ਲਾ ਲੈਣਾ ਸੀਗਾ। ਤੇ ਦੂਏ ਨੰਬਰ ਤੇ ਹੁਣ ਆਪਾਂ ਇੱਕ ਵਾਰ ਰੇਹੜੀ ਲਿਆਂਦੀ, ਮੁੜ ਕੇ ਆਪਾਂ ਨੂੰ ਰੇਹੜੀ ਲੈ ਕੇ ਆਉਣ ਦੀ ਲੋੜ ਨਹੀਂ, ਬਸ ਉਰੇ ਬੈਠੇ ਆਪਾਂ ਨੇ ਛਾਂਟੀ ਜਾਣਾ। ਨਹੀਂ ਫਿਰ ਆਪਾਂ ਨੂੰ ਬਹੁਤ ਸਾਰੀ ਦਿਹਾੜੀ ਉੱਥੇ ਖੱਜਲ ਹੋਣਾ ਪੈਂਦਾ ਜੀ।
ਚਲੋ ਆਪਣਾ ਕੰਮ ਆ ਵੈਸੇ, ਚਲੋ ਐਂ ਵੀ ਚਲੋ ਨਾਲ ਦੀ ਨਾਲ ਆਹ ਕੰਮ ਵੀ ਜ਼ਰੂਰੀ ਆ, ਬਾਅਦ 'ਚੋਂ ਇਹ 'ਤੇ ਵੀ ਫਿਰ ਦੋ ਤਿੰਨ ਘੰਟੇ ਲੱਗ ਜਾਂਦੇ ਨੇ। ਨਹੀਂ
ਤੇ ਬਸ ਮੁੰਡਿਓ, ਆਪਾਂ ਛਾਂਟਣ ਲੱਗਾਂਗੇ, ਨਹੀਂ ਤਾਂ ਉੱਥੇ ਧੁੱਪ ਬਹੁਤ ਆ। ਵੈਸੇ ਹੁਣ ਆਪਾਂ ਛਾਵਾਂ 'ਚ ਬੈਠੇ ਆ, ਦਰਖਤਾਂ ਥੱਲੇ ਆ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਬਾਕੀ ਛਾਂਟ ਛੂੰਟ ਕੇ।
ਵੈਸੇ ਕੰਮ ਇਹ ਵੀ ਖਾਸੇ ਉਹਦੇ ਵਾਲਾ, ਕਿਉਂਕਿ ਨਾ ਇਹ 'ਚ ਵੀ ਗਲੀਆਂ ਹੁੰਦੀਆਂ ਨੇ, ਬਹੁਤ ਧਿਆਨ ਨਾਲ ਦੇਖ ਕੇ ਕਰਨਾ ਪੈਂਦਾ। ਤੇ ਚਲੋ ਆਪਾਂ ਇਹ ਨਹੀਂ ਕਹਿੰਦੇ ਵਧੀਆ ਕਰਦੀ, ਚਲੋ ਥੋੜ੍ਹਾ ਜਿਹਾ ਨਾ ਲੇਬਰ ਕਾਹਲੀ ਕਰ ਜਾਂਦੀ ਹੈ ਜੀ ਇਹ ਕੰਮ 'ਚ ਕਰਨ 'ਚ। ਬਾਅਦ 'ਚੋਂ ਫਿਰ ਪਹਿਲਾਂ ਹੀ ਹੁਣ ਤਾਂ ਬਤਾਊਆਂ ਦਾ ਰੇਟ ਜਮਾਂ ਹੀ ਤੋੜਿਆ ਪਿਆ, ਸਤਾਰਾਂ ਅਠਾਰਾਂ ਰੁਪਈਏ ਲੈ ਰਹੇ ਨੇ ਆਪਾਂ ਨੂੰ ਮੰਡੀ 'ਚ। ਤੇ ਜੇ ਆਪਾਂ ਜ਼ਿਆਦਾ ਉਹ ਕਰਾਂਗੇ ਫਿਰ ਤਾਂ ਮੈਨੂੰ ਲੱਗਦਾ ਦਸ ਬਾਰਾਂ ਰੁਪਈਏ ਮਸਾਂ ਰਹਿ ਜਾਊਗਾ। ਤੇ ਉਹਦੇ ਕਰਕੇ ਨਾ ਜੀ ਆਪਾਂ ਇਹ ਕੰਮ ਥੋੜ੍ਹਾ ਜਿਹਾ ਆਪੇ ਕਰੀਦਾ।
ਤੇ ਬਾਕੀ ਮੁੰਡਿਓ, ਰੰਗ ਪਹਿਲਾਂ ਖਰਾਬ ਤਾਂ, ਹੁਣ ਮੰਦਾ ਚੱਲਣ ਲੱਗ ਗਿਆ। ਹੁਣ ਰੰਗ ਵੀ ਵੈਸੇ ਵਧੀਆ ਹੋ ਗਿਆ, ਕਿਉਂਕਿ ਜੇ ਰੰਗ ਖਰਾਬ ਹੁੰਦਾ ਘੱਟ ਰੇਟ ਲੱਗਦਾ।
ਹਾਂ, ਤੇ ਪਹਿਲਾਂ ਦੇਖੋ ਜੀ ਨਾ ਦਸ ਗਿਆਰਾਂ ਰੁਪਈਏ ਨਾ ਆਪਣਾ ਕਾਟ ਵਾਲਾ ਵਿਕਦਾ ਸੀਗਾ, ਤੇ ਹੁਣ ਆਪਣਾ ਦੋ ਤਿੰਨ ਦਿਨ ਮੰਡੀ 'ਚ ਬਤਾਊਂ ਰੁਲੀ ਜਾਂਦਾ ਪਿਆ, ਤੇ ਦਸ ਗਿਆਰਾਂ ਰੁਪਈਏ ਆਪਣਾ ਵਧੀਆ ਬਤਾਊਂ ਵਿਕ ਰਿਹਾ ਇਸ ਟਾਈਮ। ਮਤਲਬ ਵੀ ਹੁਣ ਉਹ ਹੋ ਗਿਆ, ਮੰਦਾ ਚੱਲ ਪਿਆ, ਪਹਿਲਾਂ ਵਧੀਆ ਚੱਲੀ ਗਿਆ। ਹੁਣ ਮੁਨਾਫੇ ਦਾ ਟਾਈਮ ਆਇਆ ਸੀਗਾ, ਖਰਚੇ ਪੂਰੇ ਹੋ ਕੇ ਹੁਣ ਮੰਦਾ ਚੱਲਣ ਲੱਗ ਗਿਆ। ਚਲੋ ਬਾਕੀ ਤੁਹਾਨੂੰ ਦਿੰਦੇ ਰਹਾਂਗੇ ਅਪਡੇਟ, ਬਣੇ ਰਹੋ ਜੀ। ਤੇ ਗਾਂ ਗਾਂ ਸਾਰੀਆਂ ਐਕਟੀਵਿਟੀਜ਼ ਦਿਖਾਉਣੇ ਆ। ਤੇ ਇਹ ਆਪਾਂ ਨੂੰ ਰੇਹੜੀ ਉੱਧਰ ਹੀ ਛੱਡ ਕੇ ਆਉਣੀ ਪੈਣੀ ਆ, ਫਿਰ ਆਪਾਂ ਲੈਣ ਨਹੀਂ ਜਾਵਾਂਗੇ। ਤੇ ਚਲੋ ਜੀ ਕਰਦੇ ਆ ਰੇਹੜੀ ਬੈਕ, ਬਣੇ ਰਹੋ Vlog ਦੇ ਨਾਲ। ਤੇ ਲਓ ਜੀ ਹੁਣ ਤਾਂ ਚਲਾਉਣੀ ਵੀ ਸੌਖੀ ਹੈ ਜੀ। ਮੇਰੀ ਸਲਾਹ ਹੈ ਵੀ ਆਪਾਂ ਇਹਨੂੰ ਉੱਪਰ ਚੜ੍ਹ ਕੇ ਚੜਾਈਏ, ਦੇਖੀ ਚੈਨ ਜਿਹੜੀ ਵੀ। ਹਾਂ ਜੀ ਹਾਂ। ਤੇ ਲਓ ਜੀ ਕਰ ਲਈ ਆਪਾਂ ਬੈਕ। ਤੇ ਬਈ ਮਿਹਨਤ ਬਹੁਤ ਆ ਕੰਮ 'ਚ। ਤੇ ਲਓ ਜੀ ਫਿਰ ਆਪਾਂ ਉਰੋਂ ਚੱਲ ਪਏ। ਤੇ ਪੈਕਿੰਗ ਦਾ ਕੰਮ ਵੀ ਜ਼ਿਆਦਾਤਰ ਆਪਾਂ ਜੇ ਲੇਬਰ ਤੋਂ ਕਰਵਾਉਣਾ ਵੀ ਹੁੰਦਾ ਨਾ, ਪੂਰੀ ਉਹਦੇ ਨਾਲ ਕਰਵਾਈ ਦਾ ਵੀ ਚਿਣਕੇ ਜੇ ਪਾਓ ਉਹਦੇ ਨਾਲ ਨਾ ਰੇਟ ਦਾ ਫਰਕ ਪੈਂਦਾ, ਤੇ ਥੋੜ੍ਹਾ ਜਿਹਾ ਲੇਬਰ ਉਹ ਕਰਦੀ ਆ। ਪਰ ਅਸਲ 'ਚ ਗੱਲ ਐਂ ਆ ਵੀ ਉੱਥੇ ਪੈਕਿੰਗ ਬਹੁਤ ਵਧੀਆ ਵਧੀਆ ਹੁੰਦੀ ਆ, ਉਹਦੇ ਕਰਕੇ ਆਪਾਂ ਨੂੰ ਵੀ ਕਰਨਾ ਪੈਂਦਾ ਸਾਰਾ ਕੁਝ। ਤੇ ਹੁਣ ਤੁਹਾਡੇ ਸਾਹਮਣੇ ਆ ਜੀ, ਹੁਣ ਜਾ ਕੇ ਛਾਂਟੀ ਕਰਾਂਗੇ, ਬਾਅਦ 'ਚੋਂ ਪੈਕਿੰਗ ਹੋਊਗੀ, ਸਾਰਾ ਦਿਨ ਇੱਧਰ ਹੀ ਲੰਘ ਜੂਗਾ। ਤੇ ਬਤਾਊਂ ਮੰਡੀ ਛੱਡ ਕੇ ਆਵਾਂਗੇ, ਤੇ ਉਹ ਤੋਂ ਬਾਅਦ ਮਿੱਤਰੋ ਫਿਰ ਜਾ ਕੇ ਕਿਤੇ ਮਾੜੇ ਜਿਹੇ ਵਿਹਲੇ ਹੋਣ ਦਾ ਟਾਈਮ ਹੁੰਦਾ, ਨਹੀਂ ਡੰਗਰਾਂ ਦਾ ਕੰਮ ਹੋ ਜਾਂਦਾ। ਤੇ ਆਹ ਕਬਾੜ ਦੇਖੋ ਕਿੰਨਾ ਨਿਕਲਦਾ ਇਹ ਚੋਂ। ਅਗਲੀ ਵਾਰ ਸਲਾਹ ਮੋਮ ਜਾਮਿਆਂ ਤੇ ਬੀਜਾਂਗੇ ਆਪਾਂ ਬਤਾਊਂ, ਸਾਰੀ ਅਪਡੇਟ ਦਿੰਦੇ ਰਹਾਂਗੇ, ਤਾਂ ਬਣੇ ਰਹੋ ਜੀ ਸਾਡੇ ਚੈਨਲ ਦੇ ਨਾਲ। ਤੇ ਲਓ ਜੀ ਆਪਾਂ ਉਰੇ ਰੇਹੜੀ ਛੱਡਣ ਆਏ ਸੀ, ਤੇ ਛੱਡ ਕੇ ਆਪਾਂ ਚੱਲਾਂਗੇ ਵਾਪਸ। ਤੇ ਲਓ ਜੀ ਆਪਾਂ ਕਰਤੀ ਉਰੇ ਆਪਣੀ ਪਾਰਕ ਰੇਹੜੀ, ਪਾਰਕ ਨੂੰ ਜਗ੍ਹਾ ਵਾਧੂ ਆ। ਤੇ ਜੀਰੀ ਆਪਣੀ ਥੋੜੀ ਜਿਹੀ ਗਿਰ ਗਈ ਜੀ। ਤੇ ਆਹ ਖੜੀ ਹੈ ਜੀ ਨਾਮਧਾਰੀਆਂ ਦੀ ਮੁੱਛਲ।
ਲਓ ਜੀ, ਚਲੋ ਮਿਲਦੇ ਆ ਜੀ ਤੁਹਾਨੂੰ, ਨਾਲ ਦੀ ਨਾਲ ਦੱਸੀ ਜਾਵਾਂਗੇ, ਅਪਡੇਟ ਦੇਈ ਜਾਵਾਂਗੇ ਤੇ ਪਹੁੰਚਦੇ ਆ ਉੱਥੇ ਛਾਂਟੀ ਦਾ ਕੰਮ ਕਰਦੇ ਆ ਸ਼ੁਰੂ। ਉਰੇ ਪਹੁੰਚ ਜਾਣਾ, ਕੰਮ 'ਚ ਤਾਂ ਬਹੁਤ ਘੱਟ ਧਿਆਨ ਹੁੰਦਾ ਤੇ ਰੀਲਾਂ ਤੇ ਪੂਰਾ ਕੰਮ ਇਹਨੇ ਗੱਡ ਕੇ ਕਰਨਾ। ਤੇ ਦੇਖੋ ਜੀ ਹੁਣ ਆਹ ਛਾਂਟੀ ਕਰਾਂਗੇ, ਇੰਨੇ ਨੂੰ ਹੋਰ ਰੇਹੜੀ ਆ ਜਾਣੀ ਆ ਉੱਧਰੋਂ, ਰੇਹੜੀਆਂ ਨੇ ਆਉਂਦੀ ਜਾਣਾ। ਚਾਰ ਰੇਹੜੀਆਂ ਤਕਰੀਬਨ ਅਸੀਂ ਤੋੜਦੇ ਹੁੰਦੇ ਹਾਂ ਰੋਜ਼ ਦੀ ਐਸਟੀਮੇਟ ਹੁੰਦਾ, ਕਿਉਂਕਿ ਆਪਣੀ ਗੱਡੀ ਜਗ੍ਹਾ ਹੀ ਇੰਨੀ ਕੁ ਹੁੰਦੀ ਆ। ਜੇ ਆਪਾਂ ਟੈਂਪੂ ਵਗੈਰਾ ਕਰਦੇ ਤਾਂ ਖਰਚਾ ਬਹੁਤ ਪੈ ਜਾਂਦਾ ਜੀ, ਤੇ ਬਚਤ ਵੀ ਦੇਖਣੀ ਆ ਤੇ ਲੇਬਰ ਵੀ ਦੇਣੇ, ਸਾਰੇ ਕੰਮ ਕਰਨੇ ਨੇ ਆਪੇ, ਤੇ ਉਹਦੇ ਕਰਕੇ ਥੋੜ੍ਹਾ ਢੰਗ ਨਾਲ ਚੱਲਣਾ ਪੈਂਦਾ ਜੀ। ਤੇ ਕਈ ਵਾਰ ਪਿੱਛੇ ਤਾਂ ਹੁਣ ਦੇਖ ਲਓ ਇੱਕ ਤੜਾਈ ਆਪਣੀ ਇੱਕ ਤਰ੍ਹਾਂ ਦੀ ਬੇਕਾਰ ਹੀ ਗਈ ਆ। ਮੰਨ ਲਓ ਵੀ ਆਪਣੇ ਸਤਾਈ ਲਿਫਾਫੇ ਗਏ ਸੀਗੇ, ਬਾਰਾਂ ਤੋਂ ਤੇਰਾਂ ਕਿੱਲੋ ਇੱਕ ਲਿਫਾਫੇ 'ਚ ਤੀ, ਤੇ ਸਾਰੇ ਆਪਣੇ ਬਾਰਾਂ ਅਠਾਰਾਂ ਸੌ ਦੇ ਵਿਕੇ ਸੀਗੇ, ਤੇ ਅੱਠ ਨੌ ਲਿਫਾਫੇ ਆਪਣੇ ਖਰਾਬ ਹੀ ਗਏ ਨੇ ਜਿਹੜੇ ਵੇਚੇ ਨਹੀਂ ਹੈਗੇ ਆੜ੍ਹਤੀਏ ਨੇ ਗਾਹਾਂ। ਤੇ ਉਹਦੇ ਕੋਲ ਥੋੜ੍ਹਾ ਜਿਹਾ ਮਾਲ ਵੱਧ ਆਉਂਦਾ, ਤੇ ਇਸ ਇਸ ਵਾਰ ਕਿਸੇ ਹੋਰ ਪਾਸੇ ਵੇਚੇ ਤੀ ਤਾਂ ਉਹਨੇ ਸਿਰਫ ਵੇਚੇ ਨੇ ਅਠਾਰਾਂ ਰੁਪਈਏ ਤੀਹ ਪੈਸੇ ਨੂੰ। ਤੇ ਹੁਣ ਥੋੜ੍ਹਾ ਜਿਹਾ ਵਧੀਆ ਵੀ ਰਿਹਾ ਸੀ, ਤੇ ਮੰਨ ਲਓ ਵੀ ਆਪਣੀ ਮਿਹਨਤ ਖਾਸੀ ਹੁੰਦੀ ਆ ਵੀ ਪੰਦਰਾਂ ਸੌ ਦੋ ਹਜ਼ਾਰ ਰੁਪਈਏ ਦਾ ਤਕਰੀਬਨ ਆਪਾਂ ਨੂੰ ਬਚ ਗਿਆ ਹੋਣਾ ਕੱਢ ਕਢਾ ਕੇ ਸਾਰਾ ਕੁਝ। ਬਾਕੀ ਲਓ ਜੀ ਮੁੰਡੇ ਤੋਂ ਪੁੱਛੋ।
ਬਸ ਬਾਬੇ ਤੁਹਾਨੂੰ ਛਾਂਟ ਕੇ ਫਿਰ ਦਿਖਾਉਂਦੇ ਆ ਤੇ ਬਾਕੀ ਤੁਹਾਨੂੰ ਦੱਸਦੇ ਆ ਨਾਲ ਦੀ ਨਾਲ।
ਹੁਣ ਦੇਖੋ ਜੀ ਆਹ ਚੱਕ ਲਿਆ ਜਿਵੇਂ ਆਪਾਂ ਬਤਾਊਂ, ਇਹ 'ਚ ਪੂਰਾ ਪ੍ਰੋਪਰ ਦੇਖਣਾ ਹੁੰਦਾ ਵੀ ਕੋਈ ਗਲੀ ਗੁਲੀ ਤਾਂ ਨਹੀਂ ਹੈਗੀ, ਤੇ ਇਸ ਤਰੀਕੇ ਨਾਲ ਇਹਦੀ ਸਫਾਈ ਹੋਊਗੀ। ਫਿਰ ਇਹ ਜਾ ਕੇ ਕਿਤੇ ਪੈਕਿੰਗ ਹੋਊਗੀ, ਪੈਕਿੰਗ ਵੀ ਕਹਿੰਦੇ ਇਸ ਲੋਟ ਕਰਿਆ ਕਰੋ। ਆਹ ਚੀਜ਼ਾਂ ਕਹਿੰਦੇ ਵੀ ਰੰਗ ਬਦਲਣ ਵਾਲੀਆਂ ਚਾਹੀਦੀਆਂ ਤਾਂ ਰੇਟ ਵੱਧ ਲੱਗੂਗਾ, ਇਹ ਵੀ ਪੂਰਾ ਹੋ ਚਾਹੀਦਾ। ਚਲੋ ਕੁਦਰਤ ਦੀ ਮਾਰ ਕਰਕੇ ਕਈ ਵਾਰ ਰੰਗ ਐਵੇਂ ਹੋ ਜਾਂਦਾ, ਬਤਾਊਂ ਨੂੰ ਹੋਇਆ ਵਾ ਕੁਝ ਨਹੀਂ ਹੁੰਦਾ, ਤੇ ਇਸ 'ਚ ਤਾਂ ਚਲੋ ਗਲੀ ਆ ਤੇ ਨਾ ਇਹਦਾ ਵੀ ਰੇਟ ਤੋੜ ਦਿੰਦੇ ਨੇ, ਇਹਦੇ ਵਿੱਚ ਆਪਣਾ ਤਾਂ ਕੋਈ ਕਸੂਰ ਨਹੀਂ ਹੁੰਦਾ। ਤੇ ਲਓ ਜੀ ਟਟੀਰੀਆਂ ਦੀ ਬਾਤ ਚੈੱਕ ਕਰੋ ਵਿੱਚ, ਤੇ ਆ ਆਪਣੇ ਮੋਟਰਸਾਈਕਲ ਖੜੇ ਨੇ।
ਚੱਕੋ ਮੁੰਡਿਓ ਬਾਬੇ, ਕਰਤਾ ਛਾਂਟੀ ਦਾ ਕੰਮ ਸ਼ੁਰੂ। ਤੇ ਬਾਕੀ ਮੁੰਡਾ ਕੁਝ ਕਹਿਣਾ ਹੋਵੇ, ਵਧੀਆ ਚੱਲੀ ਜਾਂਦਾ।
ਕੁਛ ਨਹੀਂ ਕਹਿਣਾ, ਮੈਂ ਤਾਂ ਐਂ ਕਹਿਣਾ ਵੀ ਆ ਜਾ ਦੱਬ ਦੀਏ ਕੰਮ, ਫਟਾਫਟ ਕਰਾ ਦੇ ਛਾਂਟੀ, ਤੇ ਅਪਡੇਟ ਵੀ ਦਿੰਦੇ ਰਹਾਂਗੇ ਮਿੱਤਰੋ। ਤੇ ਦੇਖੀ ਚਲੋ ਵੀ ਕੀ ਕੁਝ ਬਣਦਾ। ਦੇਖੋ ਜਿਵੇਂ ਹੁਣ ਆਹ ਗਲੀਆਂ ਵਾਲੇ ਨੇ ਜੀ, ਇਹਨਾਂ ਨੂੰ ਬਾਹਰ ਗੇਰਨਾ ਹੁੰਦਾ ਚੱਕ ਕੇ, ਤਾਂ ਕਰਕੇ ਛਾਂਟੀ ਕਰਦੇ ਆ ਵੀ ਆਪਾਂ ਸਾਰਾ ਮਾਲ ਵਧੀਆ ਪਾਉਂਦੇ ਹਾਂ ਜੀ ਆਪਣੀ ਤਰ੍ਹਾਂ ਜੀ। ਕੋਈ ਵਾ ਕਈ ਵਾਰ ਕੋਈ ਰਹਿ ਜਾਵੇ ਤਾਂ ਕਹਿ ਨਹੀਂ ਸਕਦੇ, ਨਹੀਂ ਆਪਣੀ ਜਾਨ 'ਚ ਆਪਾਂ ਸਾਰਾ ਮਾਲ ਵਧੀਆ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਤੇ ਚਲੋ ਬਾਕੀ ਮੁੰਡਿਓ ਤੁਹਾਨੂੰ ਦਿਖਾਉਂਦੇ ਆ ਛਾਂਟ ਛਟਾਈਆਂ ਕਰਕੇ ਥੈਲਿਆਂ 'ਚ ਭਰ ਕੇ। ਤੇ ਓਕੇ ਜੀ।
ਲਓ ਜੀ ਚੱਲ ਪਿਆ ਥੈਲੇ ਭਰਨ ਦਾ ਪ੍ਰੋਸੈਸ, ਹਲੇ ਉਧਰ ਰੇਹੜੀ ਭਰ ਹੋ ਰਹੀ ਹੈ ਜੀ ਅਗਲੀ ਆਪਣੀ, ਤੇ ਚੱਲ ਰਹੇ ਨੇ ਜੀ ਉਧਰ। ਧੁੱਪ ਬਹੁਤ ਆ ਬਈ, ਬਹੁਤ ਔਖਾ ਕੰਮ ਕਰਨਾ। ਪਹਿਲਾਂ ਵੀ ਤੜਾਉਂਦੇ ਰਹੇ ਹਾਂ, ਬਹੁਤ ਬੁਰਾ ਹਾਲ ਹੁੰਦਾ ਸੀਗਾ। ਹੁਣ ਮਾੜਾ ਜਿਹਾ ਆ ਇੱਧਰਲਾ ਆਪਾਂ ਸਾਂਭਿਆ ਵਿਭਾਗ, ਛਟਾਈ ਵਿਭਾਗ ਤੇ ਤੜਾਈ ਵਿਭਾਗ ਉੱਧਰ ਦਿਆ ਵਾ, ਤੇ ਆ ਮੁੰਡੇ ਨੂੰ ਕਹਿ ਰਿਹਾ ਭਰਦੇ ਥੈਲੇ, ਤੇ ਉਹ ਤੋਂ ਬਾਅਦ ਆਪਾਂ ਹੀ ਭਰਾਵਾਂਗੇ ਨਾਲ ਹੋ ਕੇ, ਤੇ ਸਾਈਡ ਤੇ ਰੱਖ ਕੇ ਥੈਲੇ, ਤੇ ਉਹ ਤੋਂ ਬਾਅਦ ਆਪਾਂ ਚੱਕ ਕੇ ਲਿਆਵਾਂਗੇ ਸਾਰਿਆਂ ਜੋਗੀ ਚਾਹ। ਤਾਂ ਕਰਦੇ ਰਹਿੰਦੇ ਤੁਹਾਨੂੰ ਅਪਡੇਟ, ਮਿਲੇ ਬਣੇ ਜੀ ਕਰਦੇ ਰਹਾਂਗੇ ਤੁਹਾਨੂੰ ਅਪਡੇਟ। ਤਾਂ ਬਣੇ ਰਹੋ ਜੀ ਸਾਡੇ ਚੈਨਲ ਦੇ ਨਾਲ, ਤੇ Video ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਲਓ ਜੀ ਅਗਲੀ ਰੇਹੜੀ ਵੀ ਆ ਚੁੱਕੀ ਆ ਆਪਣੀ।
ਲਓ ਜੀ, ਤੇ ਰੇਹੜੀ ਚਲੀ ਗਈ ਜੀ ਆਪਣੀ ਵਾਪਸ ਬਤਾਊਂ ਲੈਣ। ਤੇ ਇੱਧਰ ਆਪਾਂ ਨੇ ਆਹ ਥੈਲੇ ਭਰ ਲਏ ਤੇ ਹੁਣ ਆਪਾਂ ਲੈ ਕੇ ਆਉਣਾ ਜੀ ਚਾਹ। ਤੇ ਲਾਈਟ ਵੀ ਚੱਲ ਪਈ ਪਿੱਛੇ, ਤੇ ਦੋ ਦੋ ਘੁੱਟਾਂ ਪੀ ਕੇ ਪਾਣੀ ਦੀਆਂ ਚੱਕਿਆ ਗਿਆ ਮੋਟਰਸਾਈਕਲ। ਤੇ ਚਲੋ ਜੀ ਹੁਣ ਚੱਲਦੇ ਆ ਪਿੰਡ ਨੂੰ ਤੇ ਉੱਥੋਂ ਆਪਾਂ ਚੱਕ ਕੇ ਲਿਆਉਂਦੇ ਹਾਂ ਚਾਹ ਤੇ ਦਿਖਾਉਂਦੇ ਆ ਤੁਹਾਨੂੰ। ਲਓ ਜੀ, ਮਾਰਤੀ ਮੁੰਡੇ ਨੇ ਸੈਲਫ। ਲਓ ਜੀ ਚੱਲ ਪਏ। ਲਓ ਜੀ, ਰੇਹੜੀ ਜਾ ਰਹੀ ਹੈ ਜੀ ਆਪਣੀ ਛਲਾਂਗਾਂ ਮਾਰਦੀ। ਤੇ ਉਸ ਤੋਂ ਬਾਅਦ ਉੱਧਰ ਲੱਗੇ ਹੋਏ ਨੇ ਜੀ ਆਪਣੇ ਬਤਾਊਂ ਤੋੜਨ ਵਾਸਤੇ ਬੰਦੇ, ਤੇ ਚੈੱਕ ਕਰੋ। ਲਓ ਜੀ, ਪਹੁੰਚ ਚੁੱਕੇ ਹਾਂ ਜੀ ਫਿਰ ਘਰੇ ਆਪਾਂ, ਤੇ ਪੱਖੇ ਦੀ ਲਾ ਦਿੱਤੀ ਆ ਸੁੱਚ ਤੇ ਗੋਹਾ ਕਰ ਦਿੱਤਾ ਮੈਸ ਨੇ। ਤੇ ਆਹ ਦੇਖੋ ਜੀ ਨਵਾਂ ਕਟਰੂ ਆਇਆ ਵਾ। ਓਏ ਏ। ਲਓ ਜੀ, ਹੁਣ ਆਪਾਂ ਮੋੜਾਂਗੇ ਜੀ ਗੋਹਾ, ਚੈੱਕ ਕਰੋ। ਤੇ Video ਦੇ ਵਿੱਚ ਥੋੜਾ ਜਿਹਾ ਇੱਕਣਾ ਫੋਨ ਫੜ ਗਿਆ ਤੇ ਮੋੜਨਾ ਔਖਾ। ਤੇ ਲਓ ਜੀ, ਸਪੋਰਟ ਜ਼ਰੂਰ ਕਰਿਓ ਜੀ, ਸਾਰੇ ਕੰਮ ਚੱਲੀ ਜਾ ਰਹੇ ਨਾਲ ਦੀ ਨਾਲ। ਚਲੋ ਲਓ ਜੀ, ਕਰਤਾ ਕਲੀਅਰ। ਤੇ ਚਾਹ ਲੈ ਕੇ ਜਾਵਾਂਗੇ ਮੋਟਰ ਤੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਤੇ ਦੇਖੋ ਕਿਵੇਂ ਝਾਕ ਰਹੀ ਜੀ ਆਪਣੇ ਕੰਨੀ ਨੂੰ। ਲਓ ਜੀ, ਹਾਂ ਵੀ ਹਾਂ ਹਾਂ, ਲਓ ਜੀ ਕਰੋ ਜੀ ਆਵਾਜ਼ਾਂ ਚੈੱਕ। ਇੱਕ ਆਖੜਾ ਚੋਬਰ ਏ ਏ। ਲਓ ਜੀ, ਆਪਣੇ ਕੋਲ ਜਗ੍ਹਾ ਥੋੜ੍ਹੀ ਜਿਹੀ ਘੱਟ ਆ, ਨਹੀਂ ਤਾਂ ਸਲਾਹ ਹੁੰਦੀ ਵੀ ਕਦੇ ਕਦੇ ਡੰਗਰ ਵਧਾ ਲਈਏ, ਜਗ੍ਹਾ ਕਰਕੇ ਮਾਰ ਪੈਂਦੀ ਹੈ ਜੀ। ਤੇ ਲਓ ਜੀ, ਪਿੱਛੇ ਆਪਣੇ ਤੂੜੀ ਵਾਲਾ ਸਿਸਟਮ ਹੈ, ਚੈੱਕ ਕਰੋ। ਕੀ ਵੀ ਆਪਣੇ ਸੁੱਤੇ ਪਏ ਨੇ ਆਰਾਮ ਨਾਲ ਜੈਨੀ ਹੇ। ਤੇ ਇਹ ਆਪਾਂ ਲਵਾਈ ਸੀ ਜੀ ਛੱਬੀ ਜੁਲਾਈ ਨੂੰ ਲਵਾਈ ਸੀ, ਤੇ ਇੱਕ ਦੋ ਦਿਨਾਂ ਤੱਕ ਇਹਦਾ ਵੀ ਸੂਆ ਆ ਜਾਣਾ, ਤੁਹਾਨੂੰ ਸਾਰਾ Vlog 'ਚ ਅਪਡੇਟ ਕਰਾਂਗੇ। ਤੇ ਇੱਧਰ ਆ ਬੈਠੀ ਹੈ ਜੀ ਆਪਣੀ। ਲਓ ਜੀ, ਉੱਠੀ ਜੀ, ਇਹਨੂੰ ਐ ਵੀ ਕਿਤੇ ਉਹਦੇ ਨਾਲ ਨਾ ਖੇਡਣ ਲੱਗ ਜੇ, ਮੈਂ ਰਹਿ ਜਾ। ਲਓ ਜੀ, ਇੱਕ ਅੱਧੇ ਦਿਨ 'ਚ ਇਹਦੀ ਵੀ ਤਿਆਰੀ ਆ ਸੂਣ ਦੀ, ਤੇ ਬੈਠੀ ਆ ਤੇ ਉੱਧਰ ਉਹ ਬੈਠੀ ਆ। ਤੇ ਕਿਸੇ ਨੂੰ ਪੱਪੀ ਚਾਹੀਦਾ ਹੋਇਆ ਸਾਨੂੰ ਜ਼ਰੂਰ ਕੰਟੈਕਟ ਕਰਿਓ, ਤੇ ਸਾਰਾ ਕੁਝ ਦਿਖਾ ਦਾਂਗੇ ਤੁਹਾਨੂੰ ਪੱਪੀ ਦੀ ਗਰੋਥ ਹੁੰਦੀ ਵੀ। ਰੱਬ ਸੁੱਖ ਰੱਖੇ, ਸਾਰੇ ਸੁੱਖ ਸ਼ਾਂਤੀ ਨਾਲ ਸੂਣ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਕੱਲ੍ਹ ਨੂੰ ਇਹਦੇ ਸੱਠ ਦਿਨ ਪੂਰੇ ਹੋ ਜਾਣੇ ਨੇ। ਤੇ ਦੇਖਦੇ ਹਾਂ ਜੀ ਹੁਣ ਕੀ ਸਿਸਟਮ ਹੁੰਦਾ, ਸਾਰੀ ਅਪਡੇਟ ਦਿੰਦੇ ਰਹਾਂਗੇ।
ਤੇ ਦਿਖਾਉਂਦੇ ਰਹਾਂਗੇ ਵੀ ਕਿਵੇਂ ਸੂਈ, ਸਾਰਾ ਕੁਝ ਆਪਾਂ ਇੰਸਟਾਗ੍ਰਾਮ, YouTube ਵਗੈਰਾ ਤੇ ਸਾਰਾ ਕੁਝ ਅਪਡੇਟ ਕਰਾਂਗੇ, ਤਾਂ ਚੈੱਕ ਜ਼ਰੂਰ ਕਰਿਓ। ਲਓ ਜੀ, ਚੱਕ ਲਿਆਂਦੀ ਚਾਹ ਫਿਰ, ਤੇ ਹੁਣ ਪਲਾਵਾਂਗੇ ਗਾਂ ਜਾ ਕੇ ਆਪਾਂ। ਤੇ ਆਪਾਂ ਚੱਕ ਲਿਆਂਦਾ ਪਲਟੀਨਾ। ਪਲਟੀਨਾ ਜੀ ਆਪਾਂ ਤਾਂ ਚੱਕ ਲਿਆਂਦਾ ਨਾ, ਫੇਰ ਬਾਅਦ ਚੋਂ ਨਾ ਪਿੰਡ ਪਹੁੰਚਾ ਦਿੰਦੇ ਹੁੰਦੇ ਆ ਲੇਬਰ ਨੂੰ ਆਪਾਂ ਆਪਣੇ ਵੱਲੋਂ। ਨਹੀਂ ਸਾਰੇ ਇੱਥੇ ਤੁਰ ਕੇ ਜਾਂਦੇ, ਖਾਸ ਹੀ ਦੂਰ ਆ ਬਾੜ, ਤੁਸੀਂ ਪਾ ਚੈੱਕ ਕਰ ਸਕਦੇ ਹੋ ਕਿੰਨੀ ਦੂਰ ਰਹਿ ਜਾਂਦਾ ਪਿੰਡ ਇੱਥੋਂ, ਤੇ ਉਹਦੇ ਕਰਕੇ। ਤੇ ਦੇਖੋ ਜੀ ਤੁਸੀਂ, ਹੁਣ ਮੁੜਾਂਗੇ ਆਪਾਂ ਮੋੜ ਤੇ ਪਲਾਵਾਂਗੇ ਜਾ ਕੇ ਚਾਹ, ਤੇ ਉਹ ਤੋਂ ਬਾਅਦ ਆਪਾਂ ਕਰਾਂਗੇ ਛਾਂਟੀ ਤੇ ਉਹ ਕਰਨਗੇ ਤੜਾਈ। ਇੱਕ ਰੇੜੀ ਤਾਂ ਆਪਣੇ ਹੁੰਦੇ ਆ ਗਈ ਸੀ, ਬਾਅਦ ਚ ਪਤਾ ਨਹੀਂ ਚੱਲ ਰਿਹਾ ਜੀ ਕੰਮ ਹਲੇ। ਤੇ ਮੁੜ ਚੱਲੇ ਜੀ ਮੋੜ ਆਪਾਂ। ਉਹ ਜੀ ਹਲੇ ਤੱਕ ਚੱਲ ਰਹੀ ਹੈ ਜੀ ਤੜਾਈ, ਕਰ ਸਕਦੇ ਹੋ ਚੈੱਕ, ਚੱਲ ਰਹੀ ਆ ਉਵੇਂ ਤੜਾਈ। ਆ ਜਾਓ। ਲੋ ਜੀ, ਆਪਾਂ ਮਾਰਤੀ ਹਾਕ ਤੇ ਦੇਖੋ ਜੀ ਪਰ ਪਿਆ ਕੰਮ ਫੇਰ, ਤੇ ਆਪਾਂ ਪਹੁੰਚ ਜਾਂਗੇ ਜੀ ਆਪਣੇ ਟਿਕਾਣੇ ਤੇ। ਲਓ ਜੀ, ਤੇ ਇਹ ਤਕਰੀਬਨ ਤੀਹ ਰੇੜੀ ਆ ਗਈ, ਇੱਕ ਤਾਂ ਆਪਾਂ ਛੋਟੀ ਜਿਹੀ ਲੈ ਕੇ ਆ ਗਏ ਸੀਗੇ, ਤੇ ਆਹ ਛਾਂਟੇ ਵੀ ਪਏ ਨੇ ਜੀ, ਤੇ ਉਹ ਦੋ ਥੱਲੇ ਭਰ ਗਏ, ਤੇ ਇੱਕ ਲੈ ਕੇ ਜਾਵਾਂਗੇ ਆਪਾਂ ਡੇਰਾ ਬਾਬਾ ਵੀਰ ਰਮਦਾਸ ਜੀ ਦੇ ਥੈਲਾ ਧਰਨਾ ਜਵਾ, ਰੱਬ ਸੁੱਖ ਰੱਖੇ, ਜ਼ਰੂਰ ਪਹੁੰਚਾ ਕੇ ਆਉਣਾ ਜੀ ਅੱਜ। ਤੇ ਬਾਕੀ ਉਧਰ ਤੜਾਈ ਚੱਲ ਰਹੀ ਆ ਜੀ। ਤੇ ਆਪਾਂ ਪਹੁੰਚ ਗਏ ਸੀਗੇ ਉਰੇ ਨੌ ਕੁ ਵਜੇ, ਤੇ ਉਹ ਤੋਂ ਪਹਿਲਾਂ ਆਏ ਵੇ ਸੀਗੇ ਇਹ ਸਾਰੇ ਜਾਣੇ ਸਾਢੇ ਕੁ ਅੱਠ ਵਜੇ ਦੇ। ਤੇ ਹੁਣ ਤੁਸੀਂ ਟਾਈਮ ਚੈੱਕ ਕਰ ਸਕਦੇ ਹੋ ਜੀ ਵੀ ਕਿੰਨਾ ਹੋ ਗਿਆ। ਲਓ ਜੀ, ਕਿਹੜੇ ਤੋਂ ਕਿਹੜਾ ਟਾਈਮ ਹੋ ਗਿਆ, ਚੱਲੀ ਜਾ ਰਿਹਾ ਜੀ ਕੰਮ। ਤੇ
ਤੇ ਮੈਂ ਮੁੰਡਾ ਚਾਹ ਪੀਣ ਗਿਆ ਤਾਂ ਪਰਨਾ ਬਦਲਿਆ ਤਾਂ।
ਆਹ ਲਓ ਜੀ, ਪਰਨਾ ਬਦਲਿਆ। ਇਹਨੂੰ ਮੈਂ ਸਵੇਰੇ ਹੋ ਗਿਆ ਸੀ ਵੀ ਆਹ ਨਾ ਬੰਨ, ਫੁਕਰੀ ਚ ਬੰਨ ਕੇ ਆਇਆ ਦੀ ਪਰ ਇਹ।
ਤੇ ਚਲੋ ਬਾਕੀ ਦਿਖਾਉਂਦੇ ਹਾਂ।
ਜਿਹੜੀ ਚਾਹ ਤੁਹਾਨੂੰ ਦਿਖਾਈ ਦੀ, ਸਾਰੇ ਪੀ ਪੂ ਕੇ ਲੱਗ ਗਏ, ਆਪਣਾ ਕੰਮ ਲੱਗ ਗਏ ਜਾ ਕੇ। ਉਹ ਚੈੱਕ ਕਰੋ, ਚੱਲਦਾ ਪੂਰਾ ਕੰਮ। ਲਓ ਜੀ, ਦੇਖੋ ਆ ਬਤਾਊਂ ਦੀ ਸ਼ੇਪ ਤੁਸੀਂ, ਇਹ ਕਿਸ ਤਰੀਕੇ ਨਾਲ ਤਿਆਰ ਹੋਇਆ। ਚਲੋ ਜੀ ਲੱਗਿਆ ਰਹਿੰਦਾ ਜੀ ਕੰਮ 'ਚ, ਪਰ ਮਿਹਨਤ ਬਹੁਤ ਆ ਜੀ, ਸਾਰੀ ਦਿਹਾੜੀ ਬਸ ਹੋ ਜਾਂਦੀ ਆ। ਦੇਖ ਲਓ ਕੱਦੇ ਛਾਣ ਛੜੀਆ ਕਰ ਰਹੇ ਆ ਨੌ ਵਜੇ ਦੇ ਤਕਰੀਬਨ, ਤੇ ਦੇਖ ਲਓ ਗਿਆਰਾਂ ਸਾਢੇ ਗਿਆਰਾਂ ਹੋ ਚੁੱਕੇ ਨੇ, ਹਲੇ ਵੀ ਚੱਲੀ ਜਾ ਰਿਹਾ ਜੀ ਕੰਮ, ਐਂ ਚੱਲੀ ਜਾਂਦਾ। ਤੇ ਦੇਖੋ ਚੈੱਕ ਕਰੋ ਜੀ ਤੁਸੀਂ ਕਿੱਦਾਂ ਦੇ ਨੇ ਜੀ ਬਤਾਊਂ ਆਪਣੇ, ਤਾਜ਼ਾ ਕੰਮ ਚੱਲਦਾ ਜੀ ਸਾਰਾ। ਦੇਖੋ ਜੀ, ਇਹੀ ਦੇਖ ਲਓ ਜਿਹੜੇ ਆਪਣੇ ਉੱਥੇ ਪੰਦਰਾਂ ਅਠਾਰਾਂ ਵੀਹ ਨੂੰ ਵਿਕਦੇ ਨੇ, ਇਹੀ ਪਿੰਡਾਂ ਜਾ ਕੇ ਚਾਲੀ ਰੁਪਈਏ ਨੂੰ ਵਿਕਦੇ ਨੇ ਜੀ। ਚੈੱਕ ਕਰੋ। ਲਓ ਜੀ, ਹੁਣ ਆਹ ਵੈਰਾਈਟੀ ਆ ਗਈ ਜ਼ਿਆਦਾ, ਪਹਿਲਾਂ ਦੂਜੀ ਦੀ, ਹੁਣ ਆਹ ਆ ਗਈ। ਦੇਖਦੇ ਆ ਜੀ ਕੀ ਕੀ ਬਣਦਾ ਅੱਗੇ, ਚੈੱਕ ਕਰੀ ਚਲੋ ਜੀ ਬਲੌਗ ਆਪਣਾ। ਤੇ ਦੇਖੋ ਜੀ ਹੱਥਾਂ ਦੀ ਹਾਲਤ ਕੀ ਹੋ ਜਾਂਦੀ ਹੈ ਜੀ, ਬੁਰਾ ਹਾਲ ਹੋ ਜਾਂਦਾ ਜੀ ਕਰਦੇ ਕਰਦਿਆਂ ਦਾ ਕੰਮ। ਹੁਣ ਆਹ ਤਿੰਨ ਚਾਰ ਪਏ ਨੇ, ਉਹ ਥੱਲਾ ਭਰਤਾ ਜੀ, ਆਹ ਭਰਤਾ, ਬਾਕੀ ਖਰਾਬ ਪਏ ਨੇ ਆਪੇ ਜੀ ਢੇਰ ਫੇਰ ਮੂਰੇ। ਤੇ ਉੱਧਰ ਤੜਾਈ ਫੇਰ ਚੱਲਦੀ ਜੀ ਪਿੱਛੇ, ਉਸ ਤਰੀਕੇ ਨਾਲ ਚੱਲਦੀ ਹੈ ਤੜਾਈ। ਲਓ ਜੀ ਮਿੱਤਰੋ, ਕਰ ਲਈ ਰੇੜੀ ਲੋਡ, ਤੇ ਹੁਣ ਬਸ ਪੈਕਿੰਗ ਦਾ ਕੰਮ ਰਹਿ ਗਿਆ, ਤੇ ਬਾਕੀ ਉੱਥੇ ਚੱਲ ਰਹੇ ਨੇ, ਹੁਣ ਉੱਥੇ ਲਾ ਕੇ ਆਏ ਜੀ ਬਾਕੀ ਬੰਦਿਆਂ ਨੂੰ, ਉਹ ਕਰ ਰਹੇ ਨੇ ਛਾਂਟੀ। ਤੇ ਆਹ ਰੇੜੀ ਆਪਾਂ ਛੱਡ ਕੇ ਆਵਾਂਗੇ ਘਰੇ। ਤੇ ਚੈੱਕ ਕਰੋ ਜੀ ਬਤਾਊਂ ਆਪਣੇ। ਤੇ ਹੋਰ ਆਪਾਂ ਜਿੱਥੇ ਹੁਣ ਜਗ੍ਹਾ ਵਿਹਲੀ ਆ, ਇੱਥੇ ਕੁਝ ਨਾ ਕੋਈ ਸਬਜ਼ੀ ਲਾਵਾਂਗੇ। ਤੇ ਬਾਕੀ ਤੁਸੀਂ ਚੈੱਕ ਕਰ ਸਕਦੇ ਹੋ ਰੇੜੀ।
ਲਓ ਜੀਰੀ ਵੀ ਚੈੱਕ ਕਰਿਓ ਜੀ, ਹਲਦੀ ਦਾ ਅਟੈਕ ਆਇਆ ਸੀ ਪਰ ਪ੍ਰਮਾਤਮਾ ਦੀ ਆਪਣੇ ਕਿਰਪਾ ਰਹਿ ਗਈ। ਪਿੱਛੇ ਆਪਣੇ ਹਲਦੀ ਬਹੁਤ ਹੋ ਗਈ ਸੀ, ਛੱਬੀ ਦਾ ਨਿਕਾਲ ਰਿਹਾ ਸੀਗਾ ਸਾਰਾ, ਛੱਬੀ ਕੁਆਂਟਲ ਦਾ ਕਿੱਲੇ ਦਾ। ਐਤਕੀ ਪ੍ਰਮਾਤਮਾ ਸੁੱਖ ਰੱਖੇ ਜੀ, ਵਧੀਆ ਹੋਵੇ ਸਾਰਾ ਕੁਝ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਹੈਗਾ ਜ਼ਰੂਰ ਆ ਅਟੈਕ ਪਰ ਬਹੁਤ ਘੱਟ ਆ, ਪਰਮਾਤਮਾ ਕਿਰਪਾ ਹੀ ਰੱਖੇ ਜੀ। ਐਤਕੀ ਪਿੱਛੇ ਬਹੁਤ ਘਾਟਾ ਪਿਆ ਸੀ, ਪਿੱਛੇ ਸਾਢੇ ਉੱਨੀ ਸੌ ਰੁਪਈਏ ਨੂੰ ਆਪਣੀ ਜੀਰੀ ਵਿਕੀ ਸੀ ਸਿਰਫ, ਛੱਬੀ ਜੀਰੀ ਇੰਨੇ ਘਾਟੇ 'ਚ ਚੱਕੀ ਤੀ ਆਪਣੀ। ਲਓ ਜੀ ਆਪਣਾ ਕੋਠਾ ਆ ਗਿਆ, ਇਹਨੂੰ ਵੀ ਲਪਾਈ ਕਰਾਉਣ ਤੋਂ ਪਈ ਆ ਜੀ, ਕੰਮ ਬਹੁਤ ਪਏ ਨੇ, ਕਿਰਪਾ ਰੱਖੇ ਪਰਮਾਤਮਾ ਸਭ ਕੁਝ ਕਰਾਵਾਂਗੇ। ਆਹ ਸਤੱਤਰ ਵੈਰਾਈਟੀ ਲੱਗੀ ਵੀ ਆ ਜੀ ਉਰੇ, ਤੇ ਉਹ ਗਾਹਾਂ ਤੋਂ ਤੁਹਾਨੂੰ ਪਤਾ ਲੱਗ ਜੂਗਾ ਜੀ, ਬਹੁਤ ਅੰਤਰ ਆ ਤੇ ਉਹਦਾ। ਦੇਖੋ ਜੀ ਸਤੱਤਰ ਆ, ਇਹ ਜੀਰੀ ਵੈਸੇ ਹੌਲੀ ਵੀ ਆ ਤੇ ਇਹ 'ਚ ਬੂਟਾ ਰੋਗ ਵੀ ਆ, ਹਲਦੀ ਦਾ ਅਟੈਕ ਵੀ ਵੱਧ ਆ ਇਹ 'ਚ। ਤੇ ਆਹ ਛੱਬੀ ਚੈੱਕ ਕਰੋ ਜੀ, ਆਹ ਛੱਬੀ ਆ ਦੇਖੋ ਜੀ। ਆਹ ਨਾਲ ਦੇ ਖੇਤ 'ਚ ਇੱਧਰ ਜ਼ਿਆਦਾ ਹਲਦੀ ਦਾ ਅਟੈਕ ਆਇਆ, ਬਾਹਲਾ ਅਟੈਕ ਆਇਆ ਪਿਆ ਜੀ ਜੀਰੀ 'ਚ ਇੱਧਰ ਤਾਂ ਹਲਦੀ ਦਾ। ਖੜ ਕੇ ਚੈੱਕ ਕਰਾ ਦਿੰਦੇ ਜੀ, ਹੁਣ ਦੂਆ ਲੁੱਟ ਦੀ ਘੱਟ ਰਹੀ ਆ, ਇਹ 'ਚ ਅਟੈਕ ਵੱਧ ਆ ਜੀ। ਤੁਸੀਂ ਚੈੱਕ ਸਾ ਕਰ ਸਕਦੇ ਹੋ, ਵਿੱਚੋਂ ਕਾਲੀ ਹੋਣ ਲੱਗ ਗਈ ਸੀ ਜੀਰੀ ਇੱਧਰ ਤਾਂ। ਤੇ ਸਾਹਮਣੇ ਪਏ 'ਚ ਵੀ ਬਾਹਲਾ ਅਟੈਕ ਆ ਜੀ ਇੱਧਰ ਵੀ ਜੀਰੀ ਦਾ, ਜੀਰੀ ਦਾ ਆ ਗਿਆ ਸੌਰੀ, ਹਲਦੀ ਦਾ ਅਟੈਕ ਬਾਹਲਾ ਆਇਆ ਬਾਈ। ਤੁਸੀਂ ਦੇਖ ਸਕਦੇ ਹੋ ਜੀ, ਤੁਹਾਨੂੰ ਥੋੜਾ ਜਿਹਾ ਕੋਲ ਜਾ ਕੇ ਦਿਖਾਉਣੇ ਆ ਜੀ ਤੇ ਵੀ ਕਿਹੜੇ ਹਿਸਾਬ ਨਾਲ ਅਟੈਕ ਆਇਆ। ਤੇ ਰੇਹੜੀ ਦੇਖੋ ਜੀ ਆਪਣੀ ਚੱਲ ਰਿਹਾ ਪ੍ਰੋਸੀਜਰ। ਤੇ ਆਹ ਦੇਖੋ ਜੀ, ਲਓ ਜੀ ਦੇਖੋ ਤੁਸੀਂ ਅਟੈਕ ਇਹ ਚ ਬਹੁਤ ਆਇਆ। ਉਹ ਜੀ ਗੱਡੀ ਕੱਢ ਕੇ ਲਾਤੀ ਪਰਲੇ ਪਾਸੇ, ਤੇ ਆਹ ਉਰੇ ਚੱਲੂਗੀ ਜੀ ਬਤਾਊਆਂ ਦੀ ਭਰਾਈ, ਉਰੇ ਵਿਛਾਵਾਂਗੇ ਪਹਿਲਾਂ ਪੱਲੀ ਥੱਲੇ। ਲਓ ਜੀ ਇਹਨੇ ਲੋ ਜੀ ਮਿੱਤਰੋ ਖੁੱਲ ਰਹੇ ਨੇ ਸੇਬੇ, ਬੰਨੇ ਪਤਾ ਨਹੀਂ ਕਿਸ ਤਰੀਕੇ ਨਾਲ ਹੋਏ ਨੇ, ਜੋਤ ਨੇ ਬੰਨੇ ਦੀ। ਲੈ ਇਸ ਤਰੀਕੇ ਨਾਲ ਖੋਲਦੇ ਆ ਤੇ ਲਾਉਣੇ ਆ ਢੇਰੀ ਫਿਰ ਬਤਾਊਆਂ ਦੀ, ਫਿਰ ਇਹਨਾਂ ਦੀ ਸ਼ੁਰੂ ਹੋ ਭਰਤੀ ਮਿੱਤਰੋ। ਲਓ ਜੀ ਕਰੋ ਜੀ ਚੈੱਕ। ਲਓ ਜੀ ਆਹ ਲਾ ਚੱਲੇ ਢੇਰੀ ਤੇ ਆਪਾਂ ਚੱਲੇ ਆ ਜੀ ਅੱਗੇ ਬਤਾਊਂ ਪਿੱਕ ਕਰਨ। ਚੱਲ ਰਿਹਾ ਕੰਮ ਪੂਰਾ ਜ਼ੋਰਾਂ ਤੇ। ਹਾਂ ਬਈ
ਬਸ ਵੀਰੇ, ਚੱਲ ਰਿਹਾ ਕੰਮ।
ਲਓ ਜੀ ਮਿੱਤਰੋ ਹੋ ਗਈ ਰੇੜੀ ਬੈਕ ਆਪਣੀ ਤੇ ਚੱਲੇ ਦੁਬਾਰੇ। ਆ ਮੋਟੋ ਉੱਠ ਆਈ ਆਪਣੀ, ਪ੍ਰੋ ਬੈਠੀ ਆ ਚੋਬਰਨੀ। ਲਓ ਜੀ ਭਾਈ ਹੋ ਗਈ ਸਾਰਿਆਂ ਦੀ ਛੁੱਟੀ। ਲਓ ਜੀ ਹੋ ਗਏ ਪਿੰਡ ਬੰਨੀ ਨੂੰ ਰਵਾਨਾ ਤੇ ਜਾ ਕੇ ਛਕਾਂਗੇ ਪ੍ਰਸ਼ਾਦਾ ਪਾਣੀ, ਤੇ ਗਾਹਾਂ ਤੁਹਾਨੂੰ ਮੰਡੀ ਜਾ ਕੇ ਪਾਵਾਂਗੇ Video, ਤਾਂ ਬਣੇ ਰਹੋ ਜੀ Vlog ਨਾਲ। ਚਲੋ ਜੀ ਧੰਨਵਾਦ। ਚੱਲ ਰਿਹਾ ਪੂਰਾ ਕੰਮ ਬਤਾਊਆਂ ਦਾ, ਤੇ ਕਰੋ ਜੀ ਚੈੱਕ, ਆ ਰਹੀ ਆ ਰੇੜੀ ਪਿੱਛੇ ਪਿੱਛੇ।
ਹਾਲਤ ਤੇ ਨਾ ਜਾਇਓ।
ਲਓ ਜੀ, ਦੇਸੂ ਫਿਰਦਾ ਮੇਰੇ ਨਾਲ,
ਮੂੰਹ ਲਾਲ ਹੋ ਗਿਆ ਬਾਬੇ, ਦੇਖੋ।
ਦੇਸੂ ਆ ਦੇਸੂ ਵੀਰੇ ਮੇਰੇ ਪਿੰਡ ਦਾ ਇਹ। ਤੇ ਦੇਖੋ ਜੀ ਪਿੱਛੇ ਰੇਹੜੀ ਆ ਰਹੀ ਹੈ ਜੀ ਆਪਣੀ, ਪ੍ਰੋਪਰ ਚੈੱਕ ਕਰ ਸਕਦੇ ਹੋ ਤੁਸੀਂ ਜੀ। ਮਿੱਤਰੋ ਆਪਾਂ ਚੱਲੇ ਬਤਾਊਂ ਦੇਣ ਬਾਬਾ ਬੀਰਮਦਾਸ ਜੀ ਦੇ, ਤੇ ਬਣੇ ਰਹੋ ਜੀ ਸਾਡੇ ਨਾਲ, ਤੁਹਾਨੂੰ ਨਾਲ ਦੀ ਨਾਲ ਚੈੱਕ ਕਰਾਉਂਦੇ ਰਹਾਂਗੇ। ਤੇ ਆਹ ਦੇਖੋ ਜੀ ਬੱਸ ਵਾਲੇ ਨੇ ਮਾਰ ਦਿੱਤਾ ਹੱਥ, ਤੇ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੱਧਰ ਨੂੰ ਆਪਾਂ ਨੇ ਮੁੜਨਾ ਸੀ ਤੇ ਮੂਹਰੇ ਬੱਸ ਆ ਗਈ, ਤੇ ਦਿਖਾਉਣਾ ਜੀ ਅੱਗੇ ਕੀ ਕੀ ਬਣਦਾ। ਜੀ। ਆਪਾਂ ਨੂੰ ਪ੍ਰਸ਼ਾਦ ਮਿਲ ਚੁੱਕਿਆ ਤੇ ਹੋ ਚੱਲੇ ਜੀ ਪਿੰਡ ਵੱਲ ਰਵਾਨਾ। ਤੇ ਉਹ ਸਾਹਮਣੇ ਦੇਖੋ ਜੀ ਚੱਲ ਰਿਹਾ ਕੰਮ ਨਵਾਂ, ਇਮਾਰਤ ਦੀ ਉਸਾਰੀ ਚੱਲ ਰਹੀ ਆ। ਮਿਲ ਗਈ ਸਾਨੂੰ ਆਹ, ਤੇ ਥੋੜਾ ਥੋੜਾ ਛਕਾਇਆ ਇਹਨਾਂ ਨੂੰ ਪ੍ਰਸ਼ਾਦ, ਤੇ ਨਾਲੇ ਤੁਰਨ ਲੱਗੇ ਸੀਗੇ। ਲਓ ਜੀ ਬਤਾਊਆਂ ਦੀ ਪੈਕਿੰਗ ਹੋ ਚੁੱਕੀ ਆ ਤੇ ਹੁਣ ਆਪਾਂ ਲੈ ਕੇ ਜਾਵਾਂਗੇ ਮੰਡੀ ਦੇ ਵਿੱਚ ਜੀ। ਜਾ ਰਹੇ ਆ ਜੀ ਮੰਡੀ ਵੱਲ ਨੂੰ, ਤੇ ਪਿੱਛੇ ਪਏ ਨੇ ਬਤਾਊਂ, ਤੇ ਨਾਲ ਆਪਣੇ ਮਿੱਤਰੋ ਜੋਧ ਆ। ਹਾਂ ਵੀ ਮਿੱਤਰਾ,
ਕੀ ਹਾਲ ਆ ਮਿੱਤਰ? ਤੇ ਬਸ ਚੱਲੇ ਆ ਮੰਡੀ ਨੂੰ, ਤੇ ਮੰਡੀ 'ਚ ਜਾ ਕੇ ਦਿਖਾਉਂਦੇ ਆ, ਵਜਨ ਵੁਜਨ ਕਰਾਂਗੇ ਤੇ ਬਾਕੀ ਤੁਹਾਨੂੰ ਦਿਖਾਵਾਂਗੇ।
ਹਾਂ ਦੇਖੋ ਸਾਰੀ ਗੱਡੀ ਪਈ ਆ ਲੋਡ ਆਪਣੀ, ਚੈੱਕ ਕਰ ਸਕਦੇ ਹੋ ਤੁਸੀਂ। ਲਓ ਜੀ ਉੱਤਰ ਰਹੀ ਆ ਆਪਣੇ ਗੋਲ ਬੈਂਗਣੀ, ਕੁਛ ਲਾਵਾਂਗੇ ਇੱਧਰ, ਦੂਸ ਲਾਵਾਂਗੇ ਦੂਜੀ ਆੜ ਚ, ਤਾਂ ਬਣੇ ਰਹੋ ਜੀ। ਉਧਰ ਕਰ ਰਿਹਾ ਜੀ ਬਈ ਆਹ ਸਾਫ ਸਫਾਈਆ ਦੇਖੋ। ਲਓ ਜੀ ਤੇ ਚੱਲੇ ਵਾਪਸ, ਤੇ ਉਰੇ ਸਬਜ਼ੀ ਮੰਡੀ ਆ ਦੇਖੋ।
ਬਾਕੀ ਵਜਨ ਦਿਖਾ ਦੇ ਕਿਤਨਾ ਕਿੰਨਾ ਹੋਇਆ।
ਲਓ ਜੀ ਵਜਨ ਆ ਹੋਇਆ ਜੀ, ਰੇਟ ਬਹੁਤ ਘੱਟ ਚੱਲਦਾ ਆ। ਆਪਣੇ ਦੋ ਆੜਤੀਆਂ ਕੋਲ ਸੇਲ ਕਰੀਏ ਜੀ। ਪਿਛਲੀ ਵਾਰ ਨਾ ਆਪਾਂ ਇੱਕ ਆੜਤੀ ਕੋਲ ਰੱਖ ਗਏ ਸੀ, ਉਹਨੇ ਅੱਠ ਲਿਫਾਫੇ ਆਪਣੇ ਖਰਾਬ ਕਰਤੇ, ਉਹਦਾ ਆਪਾਂ ਨੂੰ ਕੁਝ ਨਹੀਂ ਮਿਲਿਆ। ਤਾਂ ਕਰਕੇ ਫਿਰ ਆਪਾਂ ਨੇ ਦੋ ਆੜਤੀਏ ਕਰ ਲਏ ਜੀ, ਇੱਕ ਉਹਦੇ ਕੋਲ ਇੱਕ ਉਹਦੇ ਕੋਲ, ਇੱਕ ਕੁੰਡੇ ਹੀ ਬਹੁਤ ਲਾਉਂਦੇ ਨੇ। ਪਿੰਡ ਥੋੜਾ ਦੂਰ ਪੈਂਦਾ, ਉਹਦੇ ਕਰਕੇ ਸਵੇਰੇ ਆਉਣ 'ਚ ਦਿੱਕਤ ਹੋ ਜਾਂਦੀ ਆ। ਲਓ ਜੀ ਨਿਕਲ ਰਹੇ ਹਾਂ ਰਾਜਪੁਰੇ ਤੋਂ।